ਵਾਹਿ
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅਸੀਂ ਇੱਕ ਵੀਡੀਓ ਆਈ ਸੀ ਇੱਥੋਂ ਦੀ ਬਿਹਾਰ ਦੀ, ਨਵਾਦਾ ਤੋਂ ਅੱਗੇ ਰਜੌਲੀ ਸ਼ਹਿਰ ਪੈਂਦਾ, ਝਾਰਖੰਡ ਤੋਂ ਸਿਰਫ ਸੱਤ ਅੱਠ ਕਿਲੋਮੀਟਰ ਬਾਰਡਰ ਤੋਂ ਪਿੱਛੇ ਇਹ ਸ਼ਹਿਰ ਦੇ ਵਿੱਚ ਪਿੰਡ ਪੈਂਦਾ ਅੰਬਾ, ਜਿੱਥੇ ਕਿ ਤੁਸੀਂ ਇਹ ਵੀਡੀਓ ਨਾਲ ਦੇਖ ਰਹੇ ਹੋ ਸੰਗਤ ਜੀ। ਇਹ ਵੀਡੀਓ ਦੇ ਵਿੱਚ ਇੱਕ ਜਿਹੜਾ ਜੋ ਜਟਾਧਾਰੀ ਬਾਬਾ, ਉਹ ਜਿਹੜਾ ਮਹੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜੋ ਲੜੀਵਾਰ ਸਰੂਪ ਹੈ, ਉਹ ਜਿਹੜਾ ਮਸ਼ੀਨੀ ਜੋ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤਸਰ ਤੋਂ ਦੀ ਛਪਾਈ ਹੋਈ ਹੈ ਸੰਗਤ ਜੀ, ਉਹ ਸ੍ਰੀ ਸਰੂਪ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਉਹ ਇਸ ਮਹੰਤ ਨੇ ਰੱਖਿਆ ਆ। ਸੰਗਤ ਜੀ, ਤੁਸੀਂ ਇਹ ਵੀਡੀਓ ਦੇਖਦੇ ਪਏ ਹੋ, ਉਸ ਮਹੰਤ ਨੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਆਪਣੇ ਜਿੱਧਰ ਪੈਰ ਆ ਉੱਧਰ ਰੱਖਿਆ ਪਿਆ ਆ ਤੇ ਨਾ ਹੀ ਕੋਈ ਰੁਮਾਲਾ, ਨਾ ਹੀ ਚੰਦੋਆ ਸਾਹਿਬ, ਕਦੀ ਅੱਜ ਤੱਕ ਪੰਜ ਦਸ ਸਾਲ ਹੋ ਗਿਆ ਕੋਈ ਸਰੂਪ ਨੂੰ ਤੇ ਨ- ਪ੍ਰਕਾਸ਼ ਨਹੀਂ ਹੋਇਆ, ਸੁੱਖ ਆਸਣ ਇਸੇ ਤਰ੍ਹਾਂ ਪਿਆ ਆ।
ਪ੍ਰਕਾਸ਼ ਵੀ ਨਹੀਂ ਹੋਇਆ।
ਜਦੋਂ ਸੰਗਤ ਜੀ ਅਸੀਂ ਉੱਥੇ ਦਰਸ਼ਨ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੇ ਥੱਲੇ ਥੱਲੇ ਆਂਡੇ, ਜਿਹੜੇ ਕਿਰਲੀਆਂ ਦੇ ਆਂਡੇ ਔਰ ਕੀੜੇ ਮਕੌੜੇ ਔਰ ਗੁਰੂ ਸਾਹਿਬ ਦੇ ਪਾਵਨ ਸਰੂਪ ਤੇ ਥੱਲੇ ਘੁਣ ਲੱਗ ਗਿਆ ਸੰਗਤ ਜੀ।
ਕੀੜੇ ਮਕੌੜੇ।
ਕਦੀ ਇਸ ਬੰਦੇ ਨੇ ਪ੍ਰਕਾਸ਼ ਗੁਰੂ ਸਾਹਿਬ ਦਾ ਕਦੀ ਕੀਤਾ ਹੀ ਨਹੀਂ ਤੇ ਨਾ ਹੀ ਇਸ ਬੰਦੇ ਨੂੰ ਉਂਗਲ ਪਰੇ ਕਰ, ਨਾ ਹੀ ਉਹਨੂੰ ਪੜ੍ਹਨੇ ਆਉਂਦਾ ਸੰਗਤ ਜੀ। ਤੇ ਸੰਗਤ ਜੀ, ਹੁਣ ਅਸੀਂ ਅੱਜ ਆਪਾਂ ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਨਾਲ ਜਿਹੜਾ ਅਕਾਲ ਤਖਤ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਉੱਥੇ ਦਾ ਗ੍ਰੰਥੀ ਸਿੰਘ, ਅਸੀਂ ਅੱਜ ਇੱਥੇ ਪਹੁੰਚੇ ਥਾਣਾ ਨਵਾਦਾ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਆਪਾਂ ਇਹਦੀ ਜਿਹੜੀ ਹੈਗੀ ਕੰਪਲੇਂਟ ਦਿੱਤੀ ਆ ਔਰ ਉੱਥੇ ਕੰਪਲੇਂਟ 'ਚ ਆਪਾਂ ਆਹ ਲਿਖਿਆ ਸੰਗਤ ਜੀ ਸਾਰਾ ਕੁਝ। ਇਹ ਸੰਗਤ ਜੀ ਉਹੀ ਇਹ ਇਹ ਹੈ ਮਹੰਤਾ ਜੋ ਕਿ ਦੋ ਢਾਈ ਸਾਲ ਪਹਿਲਾਂ ਇਸ ਮਹੰਤ ਨੇ ਗੁਰੂ ਗ੍ਰੰਥ ਸਾਹਿਬ ਦੇ ਪੰਜ ਹੱਥ ਲਿਖਤ ਪਾਵਨ ਸਰੂਪ ਜੋ ਕਿ ਇੱਕ ਬੋਰੇ 'ਚ ਪਾ ਕੇ ਉਹ ਲੈ ਕੇ ਚੋਰੀ ਕੀਤੇ ਸੀਗੇ ਤੇ ਉਹੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜਾ ਅੱਜ ਉੱਥੇ ਇੱਕ ਪਿਆ ਸੀ ਸਰੂਪ, ਤੇ ਉਹ ਸਰੂਪ ਅੱਜ ਇਹਨਾਂ ਤੋਂ ਆਪਾਂ ਜਿਹੜੀ ਅਹ, ਦਰਖਾਸਤ ਦੇ ਕੇ ਇਹਨਾਂ ਨੂੰ ਕਿਹਾ ਵੀ ਜਿਹੜਾ ਸਰੂਪ ਆ ਉਹ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਉਹ ਗੁਰੂ ਘਰ ਵਿੱਚ ਆਪਣੇ ਅਹ, ਸਤਿਕਾਰ ਸਹਿਤ ਲਿਆਂਦਾ ਜਾਵੇ ਤੇ ਜਿਹੜਾ ਇੱਥੇ ਜਿਹੜਾ ਰਿਸ਼ੀ ਜਿਹੜਾ ਪੰਡਤ ਆ, ਜਿਹੜਾ ਮਹੰਤ ਆ, ਸੌਰੀ, ਜਿਹੜਾ ਮਹੰਤ ਆ, ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਰਾਜਮਾਨ ਕਰਦੇ ਹੂੰ।
ਇਹ ਉਹੀ ਅਹ, ਸੰਗਤ ਜੀ ਮਹੰਤ ਆ ਜਿਹੜਾ ਢਾਈ ਸਾਲ ਪਹਿਲਾਂ ਆਪਣੇ ਸਰੂਪ ਜਿਹੜੇ ਪੰਜ ਸਰੂਪ ਸ਼ਕਤੀ ਮੁਨੀ ਸ਼ਕਤੀ ਮੁਨੀ ਇਹ ਜਿਹੜੇ ਪੰਜ ਸਰੂਪ ਹੱਥ ਲਿਖਤ ਬੋਰੇ 'ਚ ਪਾ ਕੇ ਆਪਣੀ ਸਕੂਟਰੀ ਤੇ ਇਹ ਲੈ ਕੇ ਘੁੰਮਦਾ ਸੀਗਾ।
ਸ਼ਕਤੀ ਮੁਨੀ। ਸ਼ਕਤੀ ਮੁਨੀ।
ਤੇ ਸੰਗਤ ਜੀ, ਅਸੀਂ ਅੱਜ ਨਿਵੇਦਨ ਦਿੱਤਾ ਆ, ਦਰਖਾਸਤ ਦਿੱਤੀ ਵੀ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਾਲੇ ਸਾਨੂੰ ਸਰੂਪ ਜਿਹੜਾ ਸਾਨੂੰ ਵਾਪਸ ਦਿੱਤਾ ਜਾਵੇ। ਹਾਂਜੀ, ਸਾਡੇ ਨਾਲ ਭਾਈ ਮਨਦੀਪ ਸਿੰਘ ਜੀ।
ਵਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਅਸੀਂ ਹੁਣੇ ਨਿਵੇਦਨ ਦੇ ਕੇ ਆਏ ਹਾਂ ਅਹ ਜਿਹੜਾ ਥਾਣੇ ਦਾ ਐਸਐਚਓ ਮੇਨ ਮੁਖੀ ਉਹਨੂੰ ਦੇਤਾ ਤੇ ਅੱਗੇ ਜਿਹੜੀ ਕਾਰਵਾਈ ਹੈ ਇਹ ਕਰਦੇ ਆ, ਜੇ ਨਹੀਂ ਕਰਦੇ ਫਿਰ ਅਸੀਂ ਅੱਗੇ ਗਾਂਹ ਸਟੈਪ ਚੁੱਕਾਂਗੇ। ਤੇ ਅਸੀਂ ਬੇਨਤੀ ਕਰਦੇ ਆ ਵੀ ਉੱਥੇ ਜਿਹੜਾ ਸਰੂਪ ਆ, ਉੱਥੇ ਜਿਹੜਾ ਸਰੂਪ ਆ ਉਹਦੀ ਬਹੁਤ ਬੇਅਦਬੀ ਕੀਤੀ ਜਟਾਧਾਰੀ ਨੇ।
ਸਾਰਿਆਂ ਨੂੰ ਆਉਣਾ ਪਊਗਾ।
ਉੱਥੇ ਬੀੜੀ, ਤੰਬਾਕੂ, ਪਾਨ ਸਾਰਾ ਕੁਝ ਖਾਂਦੇ ਆ। ਨਾ ਹੀ ਚੰਦੋਆ ਸਾਹਿਬ ਥੱਲੇ ਕੋਹੜ ਕਿੱਲੀਆਂ ਨੇ ਆਂਡੇ ਦਿੱਤੇ ਆ। ਇੰਨੀ ਜ਼ਿਆਦਾ ਬੇਅਦਬੀ ਕੀਤੀ ਆਪ ਜੀ ਨੇ ਵੀਡੀਓ।
ਬਿਨਾਂ ਕੱਪੜੇ ਤੋਂ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਨੇ।
ਹਾਂ, ਤੇ ਬਿਨਾਂ ਕਬਜ਼ੇ ਤੋਂ ਨੇ ਆਪਣੀ ਨਿੱਜੀ ਜਗੀਰ ਬਣਾ ਕੇ ਰੱਖਿਆ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਜਿਹੜਾ ਜਿਹੜਾ ਗੁਰੂ ਗ੍ਰੰਥ ਹੈ ਪੰਥ ਦਾ, ਇਹ ਉਹਦਾ ਕੋਈ ਨਿੱਜੀ ਜਗੀਰ ਨਹੀਂ। ਅਸੀਂ ਉਹ ਪੰਡਤ ਨੂੰ ਦੱਸਦੇ ਆ ਵੀ ਅਸੀਂ ਉਹ 'ਤੇ ਜਿੰਨੀ ਵੀ ਹੋ ਸਕੀ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ। ਤੇ ਜੇ ਸੰਗਤ ਨੂੰ ਬੇਨਤੀ ਕੀਤੀ ਆਪ ਜੀ ਲੋੜ ਪਈ ਤੇ ਆਪ ਜੀ ਨੂੰ ਇੱਥੇ ਫੋਨ ਵੀ ਕਰਨਾ ਪਊਗਾ ਤੇ ਜਿਹੜੇ ਇੱਥੋਂ ਦੇ ਲਾਗੋ ਲਾਗੋ ਦੇ ਸਿੰਘ ਉਹਨਾਂ ਨੂੰ ਆਉਣਾ ਵੀ ਪਵੇਗਾ।
ਤਖਤ ਸ੍ਰੀ ਹਰਮੰਦਰ ਜੀ ਪਟਨਾ।
ਚੁੱਪ ਕਰ ਤੂੰ।
ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਸ ਮੁੱਦੇ ਨੂੰ ਜਿੰਨਾ ਵੀ ਹੋ ਸਕਿਆ ਛੇਤੀ ਨਿਬੇੜ ਲਓ। ਇਹ ਮੁੱਦਾ ਜ਼ਿਆਦਾ ਭਖਿਆ ਤੇ ਤੁਹਾਡੀ ਉਨੀ ਜ਼ਿਆਦਾ ਬਦਨਾਮੀ ਹੋਣੀ ਆ। ਇੰਨੀਆਂ ਕੁ ਬੇਨਤੀਆਂ ਸਾਡੀਆਂ ਜੀ।
ਆ ਸੰਗਤ ਜੀ, ਇੱਥੇ ਕੈਮਰਾ ਮਾਰ ਦਿਓ ਸੰਗਤ ਜੀ, ਸਾਰੀ ਰਿਪੋਰਟ ਆ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਸਾਨੂੰ ਸੀਵ ਜਿਹੜੀ ਕਰਕੇ ਦਿੱਤੀ ਆ, ਇੱਥੇ ਬਣਦੀ ਕਾਰਵਾਈ ਵੀ ਹੋਵਾਂਗੇ। ਇਹਨੂੰ ਜੇਲ੍ਹ 'ਚ, ਜਿਹੜਾ ਪਿਛਲੀ ਵਾਰੀ ਬਚ ਗਿਆ ਤੇ ਐਤਕੀ ਇਹਨੂੰ ਆਪਾਂ ਜੇਲ੍ਹ 'ਚ ਕਰਾਵਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ।
ਹਾਂਜੀ, ਬਹੁਤ ਸੰਗਤਾਂ ਦੇ ਫੋਨ ਸਾਨੂੰ ਆਏ ਆ।
ਹਾਂਜੀ,
ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਜਿਹੜੇ ਸਾਡੀ ਸਪੋਰਟ ਕਰਦੇ ਆ। ਉਹਨਾਂ ਨੂੰ ਬੇਨਤੀ ਕਰਦੇ ਜਿਹੜੇ ਲਾਗੋਂ ਲਾਗੋਂ ਦੇ ਆ ਵੀ ਜ਼ਰੂਰ ਇਸ ਮਸਲੇ ਨੂੰ ਧਿਆਨ 'ਚ ਕਰਕੇ, ਕਿਉਂਕਿ ਇਹ ਗੁਰੂ ਸਾਡੇ ਸ੍ਰਿਸ਼ਟੀ ਦੇ ਮਾਲਕ ਦੀ ਉਹਨੇ ਬੇਅਦਬੀ ਕੀਤੀ ਆ। ਆਪ ਜੀ ਦੇਖਿਆ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਆਂਡੇ ਛਿਪਕਲੀਆਂ ਨੇ ਦਿੱਤੇ ਆ ਤੇ ਕਿਸ ਤਰ੍ਹਾਂ ਉਹ ਨੰਗੇ ਸਿਰ ਕਿਸ ਤਰ੍ਹਾਂ ਹੁੜ ਹੁੜਦੰਗ ਮਚਾ ਰਹੇ ਉੱਥੇ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰੇ ਜਾ, ਪਰੇ ਜਾ, ਪਰੇ ਪਰੇ। ਹਾਂਜੀ, ਠੀਕ ਆ। ਹਾਂ, ਫੜਿਓ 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 ਉਸਕੋ। ਬਸ ਠੀਕ ਹੈ।
ਅਸੀਂ ਜਿਹੜੇ ਥਾਣੇ ਵਾਲੇ ਨਿਵੇਦਨ ਦਿੱਤਾ ਸੀ, ਬਾਕੀ ਉਹ ਸਾਡੀ ਉਨੀ ਗੱਲ ਨਹੀਂ ਸੁਣ
ਮੇਰਾ ਵੀ ਲੈ ਲਓ।
ਹਾਂਜੀ, ਤੁਸੀਂ ਵੀ ਆਪਣਾ ਦੱਸ ਦਿਓ ਜੀ।
ਰਹੇ। ਹਾਂਜੀ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਨਾਲ ਗ੍ਰੰਥੀ ਸਿੰਘ ਜੀ ਇੱਥੇ ਗੁਰੂ ਘਰ ਵਿੱਚ ਪਟਨਾ ਸਾਹਿਬ ਦਾ ਜਿਹੜਾ ਗ੍ਰੰਥੀ ਸਿੰਘ ਨਾਲ ਹੋਵੋ
ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਦਾਸ ਸੇਵਾ ਕਰਦੇ ਨੇ। ਸੋ ਅੱਜ ਤਿੰਨ ਮਠ ਤੇ ਅਸੀਂ ਜਾ ਕੇ ਦਰਸ਼ਨ ਕਰਕੇ ਆ ਰਹੇ ਨੇ।
ਨਾਲ ਇਧਰੋਂ।
ਇੱਕ ਜਗ੍ਹਾ ਮਠ ਤੇ ਗਏ, ਉੱਥੇ ਵੀ ਪਹਿਲਾਂ ਸੰਚੀ ਰੱਖੇ ਹੋਏ ਸੀ, ਸੋ ਲਿਆ ਕੇ ਰਜੌਲੀ ਗੁਰਦੁਆਰੇ ਵਿਖੇ ਰੱਖੇ ਗਏ ਨੇ ਤੇ ਅਜੇ ਇੱਕ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਨੇ ਤੁਹਾਡਾ ਮਠ 'ਚ, ਸੋ ਉਹ ਵੀ ਗੁਰੂ ਗ੍ਰੰਥ ਸਾਹਿਬ ਲਿਆ ਕੇ ਰਜੌਲੀ ਗੁਰਦੁਆਰੇ ਰੱਖੇ ਜਾਣਗੇ। ਇੰਨਾ ਸੇਵਾਵਾਂ ਪ੍ਰਵਾਨ ਕਰਿਓ।
ਹਾਂਜੀ ਹਾਂਜੀ ਅਸੀਂ ਇੰਨੇ ਕਹਿੰਦੇ ਆ ਵੀ ਖਾਲੀ ਉਹ ਤੋਂ ਸਰੂਪ ਨਹੀਂ ਲੈਣੇ, ਅਸੀਂ ਉਸ ਮਹੰਤ ਦੇ ਉੱਤੇ ਪਰਚਾ ਵੀ ਕਰਾਉਣਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ, ਜਿਹੜਾ ਹਸਕਤ 'ਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੰਗਤ ਜੀ ਨੂੰ ਬੇਨਤੀ ਆ ਵੀ ਸਾਡਾ ਪੰਜਾਬ ਤੋਂ ਜਿੰਨੇ ਵੀ ਵੀਰ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਕੋਈ ਆਪਣੇ ਨਿੱਜੀ ਘਰ ਵਾਸਤੇ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਜਿੰਨਾ ਵੀ ਹੋ ਸਕਿਆ ਸਾਡਾ ਜ਼ਰੂਰ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ।
ਬੋਲ ਜੀ।
ਸੰਗਤ ਜੀ, ਗੱਲ ਗੱਲ ਮੁੱਕਦੀ ਨਹੀਂ, ਗੱਲ ਤਾਂ ਜਿੰਨੀ ਮਰਜ਼ੀ ਕਰੀ ਜਾਓ। ਇੱਥੇ ਬਿਹਾਰ ਵਿੱਚ ਵੀ ਬਿਆ- ਬੇਅਦਬੀਆਂ, ਮਨਦੀਪ ਨੇ ਗੱਲ ਕੀਤੀ, ਦੋ ਬੇਅਦਬੀਆਂ ਹੋਈਆਂ, ਪੰਜਾਬ 'ਚ ਵੀ ਹੋਈ। ਸਭ ਤੋਂ ਵੱਡੀ ਜਿਹੜੀ ਬੇਅਦਬੀ ਉਹ ਬਿਹਾਰ ਦੇ ਵਿੱਚ ਹੋਈ। ਬਿਹਾਰ 'ਚ ਸੰਗਤ ਜੀ, ਇੱਕ ਦੁੱਕੀ ਦਾ ਕੁੱਤਾ ਬੰਦਾ, ਇੱਕ ਦੁੱਕੀ ਦਾ ਬੰਦਾ, ਬੀੜੀਆਂ ਪੀਣ ਵਾਲਾ ਮਸੰਦ, ਜਟਾ ਧਾਰੀ ਦੱਲਾ ਬੰਦਾ, ਉਹ ਸਾਨੂੰ ਮਿਲਿਆ ਨਹੀਂ ਡੇਰੇ 'ਚ। ਭਾਵੇਂ ਜੇ ਉੱਥੇ ਹੁੰਦੀ ਲੜਾਈ ਹੋ ਜਾਣੀ ਸੀ ਸਾਨੂੰ, ਉਹ ਡੇਰੇ 'ਚ ਨਹੀਂ ਮਿਲਿਆ। ਤੇ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਪੈਰਾਂ 'ਚ ਰੱਖੇ ਆ ਨੇ ਪੈਰਾਂ 'ਚ। ਉਹ ਤੁਹਾਡੀ ਵੀਡੀਓ ਦੇਖ ਸਕਦੇ ਆ। ਆਪਾਂ ਆਪਣੇ ਮਨੋਂ ਗੱਲ ਨਹੀਂ ਕਰਦੇ ਕੋਈ ਵੀ। ਤੇ ਅਸੀਂ ਇੱਥੇ ਪਟਨਾ ਸਾਹਿਬ ਦੀ ਕਮੇਟੀ ਨੂੰ ਫੋਨ ਕੀਤਾ ਪ੍ਰਧਾਨ ਨੂੰ। ਮੈਂ ਕਿਹਾ ਪ੍ਰਧਾਨ ਸਾਹਿਬ, ਗੱਲ ਇਦਾਂ ਵੀ ਇੱਥੇ ਬੇਅਦਬੀ ਹੁੰਦੀ ਹੀ ਆ। ਉਹਨੇ ਅੱਜ ਤੱਕ ਹੁਣ ਉਹਨੇ ਕਾਰਵਾਈ ਕੋ ਕੀਤੀ ਆ? ਸੰਗਤ ਜੀ, ਚਾਰ ਘੰਟੇ ਹੋ ਗਏ, ਉਹਦਾ ਬਾਅਦ 'ਚੋਂ ਫੋਨ ਨਹੀਂ ਆਇਆ। ਆਖੇ ਜੀ ਮੈਂ ਫੋਨ ਕਰ ਦਿੱਤਾ, ਉਹਦਾ ਹੋ ਜਾਊਗਾ। ਜਦੋਂ ਆਪਾਂ ਥਾਣੇ ਗਏ, ਉੱਥੇ ਮਾੜੀ ਹਾਂਜੀ ਦਰਖਾਸਤ ਲਿਖੀ, ਨੰਬਰ ਦਿੱਤਾ ਸਾਨੂੰ, ਠੀਕ ਆ। ਸਾਨੂੰ ਪਤਾ ਛੋਟਾ ਅਫਸਰ ਉਹਨੇ ਨਹੀਂ ਕਰਨਾ, ਸਾਨੂੰ ਫੇਰ ਐਸਐਸਪੀ ਕੋ ਉੱਥੇ ਜਾਣਾ ਪੈਣਾ, ਜਿਹੜਾ ਜਿਹੜਾ ਜ਼ਿਲ੍ਹੇ 'ਚ ਐਸਐਸਪੀ ਪੈਂਦਾ। ਇੱਥੇ ਛੋਟਾ ਸ਼ਹਿਰ ਆ, ਵੱਡੇ ਸਾਨੂੰ ਜਾਣਾ ਪੈਣਾ।
ਨਵਾਦਾ,
ਆਪਾਂ ਇਹ ਵੀਡੀਓ ਰਾਹੀਂ ਕਹਿ ਦਿੰਦੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਔਰ ਪਟਨਾ ਸਾਹਿਬ ਦੀ ਕਮੇਟੀ ਦਾ ਜਿਹੜਾ ਪ੍ਰਧਾਨ ਆ, ਤਾਂ ਜੇ ਜੇ ਇੱਥੇ ਮਤਲਬ ਤੁਸੀਂ ਇਨਸਾਫ ਨਾ ਨਾ ਦਿੱਤਾ ਸਾਨੂੰ ਸਿੱਖਾਂ ਨੂੰ, ਕਿਉਂਕਿ ਤੁਸੀਂ ਹੁਣ ਇੱਥੇ ਸਰਕਾਰੀ ਬੰਦੇ ਆ ਤੁਸੀਂ, ਆਪਾਂ ਤੁਹਾਡੇ ਕੋਲ ਲੈਣਾ, ਆਪਾਂ ਇਹਨਾਂ ਕੋਲ ਸਰਕਾਰ ਇਹਨਾਂ ਕੋਲ ਲੈਣਾ, ਕਿਉਂਕਿ ਤੁਸੀਂ ਜਥੇ ਜਥੇਦਾਰ ਆ, ਤੁਸੀਂ ਤਖਤਾਂ ਤੇ ਬੈਠੇ ਹੋ, ਤੁਸੀਂ ਪੈਸੇ ਖਾਂਦੇ।
ਪਟਨਾ ਸਾਹਿਬ ਦੇ ਫਰਜ਼ ਤੁਹਾਡਾ,